ਤਕਰੀਬਨ ਡੇਢ ਸੌ ਸਾਲ ਇਹਨਾਂ ਚੱਕੀਆਂ ਨੂੰ ਹੋ ਗਏ, ਇਹਨਾਂ ਨੂੰ ਘਰਾਟਾਂ ਨੂੰ ਇੱਥੇ ਲੱਗਿਆ ਨੂੰ ਹੋ ਗਏ। ਇੱਥੇ ਸੰਨ ਵੀ ਜਿਹੜਾ ਉਹ ਲਿਖਿਆ ਹੋਇਆ ਅਠਾਰਾਂ ਸੌ ਪਚੱਤਰ। ਠੀਕ ਹੈ ਜੀ।
ਤੇ ਇਹ ਜਿਹੜੀ ਚੱਕੀ ਆਪਣੀ ਸਿਰਫ ਚਾਲੀ ਚੱਕਰ ਤੇ ਚੱਲਦੀ ਹੈ, ਮਿੰਟ ਦੇ ਸਿਰਫ ਚਾਲੀ ਚੱਕਰ।
ਹਾਂਜੀ, ਠੀਕ ਹੈ ਜੀ।
ਤੇ ਤੁਸੀਂ ਆਟਾ ਜਾ ਕੇ ਦੇਖੋ, ਬਿਲਕੁਲ ਠੰਡਾ ਹੋਊਗਾ ਜਿਹੜਾ ਵੀ ਹੋਊ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਹੁਤ ਖਾਸ ਰਹਿਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਡੇਢ ਸੌ ਸਾਲ ਪੁਰਾਣੀਆਂ ਪਾਣੀ ਨਾਲ ਚੱਲਣ ਵਾਲੀਆਂ ਚੱਕੀਆਂ ਦਿਖਾਵਾਂਗੇ। ਤੇ ਇੱਧਰ ਪਿੱਛੇ ਸਾਰੀ ਇਹ ਚੱਕੀ ਹੈ ਜਿਨ੍ਹਾਂ ਨੂੰ ਘਰਾਟ ਕਹਿ ਦਿੰਦੇ ਨੇ, ਤੇ ਇਹ ਜਿਹੜੀਆਂ ਚੱਕੀਆਂ ਨੇ ਪਾਣੀ ਨਾਲ ਚੱਲਦੀਆਂ ਨੇ। ਇਹ ਜਿਹੜੀ ਚੱਕੀ ਹੈ ਬਿਲਕੁਲ ਨਹਿਰ ਤੇ ਲੱਗੀ ਹੋਈ ਹੈ, ਤੇ ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੱਕੀਆਂ ਹੁੰਦੀਆਂ ਸੀਗੀਆਂ। ਹੁਣ ਤਾਂ ਜਿਵੇਂ ਬਿਜਲੀ ਤੇ ਚੱਲਣ ਵਾਲੀਆਂ ਚੱਕੀਆਂ ਆ ਗਈਆਂ, ਤਾਂ ਪਹਿਲਾਂ ਇਹ ਸਮਿਆਂ ਦੇ ਵਿੱਚ ਪਾਣੀ ਦੇ ਨਾਲ ਇਹ ਚੱਕੀਆਂ ਚੱਲਦੀਆਂ ਸੀਗੀਆਂ ਤੇ ਉਹਨਾਂ ਨਾਲ ਜਿਹੜਾ ਆਟਾ ਪੀਸਿਆ ਜਾਂਦਾ ਸੀ, ਉਹਨਾਂ ਨੂੰ ਘਰਾਟ ਕਹਿੰਦੇ ਹੁੰਦੇ ਸੀਗੇ। ਵੱਖ-ਵੱਖ ਏਰੀਆ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਘਰਾਟ ਲੱਗੇ ਹੁੰਦੇ ਸੀਗੇ ਨਹਿਰਾਂ ਤੇ। ਆਪਾਂ ਇਸ ਸਮੇਂ ਖੜੇ ਹਾਂ ਜੀ ਪਿੰਡ ਸੂਲਰ ਦੇ ਵਿੱਚ, ਸੁਨਾਮ ਦੇ ਨੇੜੇ ਇਹ ਪਿੰਡ ਹੈ, ਪਿੰਡ ਸੂਲਰ ਹਨਾ। ਇੱਧਰ ਪਿੱਛੇ ਆਪਾਂ ਤੁਹਾਨੂੰ ਸਾਰੇ ਘਰਾਟ ਇਹ ਚੱਲਦੇ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਇਹ ਕੰਮ ਕਰਦੇ ਨੇ, ਤੇ ਜਿਹੜੇ ਬਾਈ ਇੱਥੇ ਕੰਮ ਕਰਦੇ ਨੇ, ਇਹ ਚੱਕੀਆਂ ਨੂੰ ਚਲਾਉਂਦੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਜਿਹੜੀ ਉਹ ਕਰਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਸਾਰੀਆਂ ਆਪਾਂ ਚੱਕੀਆਂ ਪਾਣੀ ਨਾਲ ਕਿਸ ਤਰ੍ਹਾਂ ਚੱਲਦੀਆਂ ਨੇ, ਕਿਸ ਤਰ੍ਹਾਂ ਆਟਾ ਜਿਹੜਾ ਉਹ ਪੀਸਿਆ ਜਾਂਦਾ, ਉਹ ਸਾਰਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਜਿਹੜੀਆਂ ਇੱਥੇ ਚੱਕੀਆਂ ਲੱਗੀਆਂ ਹੋਈਆਂ ਨੇ ਸੰਨ ਅਠਾਰਾਂ ਸੌ ਪਚੱਤਰ ਦੀਆਂ ਨੇ। ਤਕਰੀਬਨ ਡੇਢ ਸੌ ਸਾਲ ਇਹਨਾਂ ਚੱਕੀਆਂ ਨੂੰ ਹੋ ਗਏ, ਇਹਨਾਂ ਨੂੰ ਘਰਾਟਾਂ ਨੂੰ ਇੱਥੇ ਲੱਗਿਆ ਨੂੰ ਹੋ ਗਏ। ਇੱਥੇ ਸੰਨ ਵੀ ਜਿਹੜਾ ਉਹ ਲਿਖਿਆ ਹੋਇਆ ਅਠਾਰਾਂ ਸੌ ਪਚੱਤਰ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਪਾਣੀ ਨਾਲ ਜਿਹੜਾ ਇੱਥੇ ਆਟਾ ਪੀਸਿਆ ਜਾਂਦਾ, ਕਿਸ ਤਰ੍ਹਾਂ ਇਹ ਸਾਰੀਆਂ ਚੱਕੀਆਂ ਚੱਲਦੀਆਂ ਨੇਗੀਆਂ। ਤੇ ਚੱਲਦੇ ਹਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਗੱਲਬਾਤ ਆਪਾਂ ਬਾਈ ਹੁਣੀਆਂ ਨਾਲ ਕਰਾਂਗੇ, ਜਿਹੜੇ ਬਾਈ ਹੁਣੀ ਇੱਥੇ ਚੱਕੀਆਂ ਚਲਾਉਂਦੇ ਨੇ, ਆਟਾ ਪੀਸਦੇ ਨੇ ਹਨਾ, ਤੇ ਵੀ ਕਿਸ ਤਰ੍ਹਾਂ ਆਟਾ ਪੀਸਿਆ ਜਾਂਦਾ, ਸਾਰੀ ਆਪਾਂ ਜਾਣਕਾਰੀ ਬਾਈ ਹੁਣੀਆਂ ਤੋਂ ਲਵਾਂਗੇ। ਹਾਂਜੀ ਬਾਈ, ਇਹ ਕਿਸ ਤਰ੍ਹਾਂ ਕੰਮ ਕਰਦੀਆਂ ਨੇ ਚੱਕੀਆਂ ਜੀ, ਦਿਓ ਜੀ ਜਾਣਕਾਰੀ ਆਪਣੇ ਦਰਸ਼ਕਾਂ ਨੂੰ।
ਜੀ ਇਹ ਆਪਣਾ ਜਿਹੜੀ ਪਾਣੀ ਤੇ ਇਹ ਚੱਕੀ ਚੱਲਦੀ ਆ ਨਾ, ਤੇ ਇਹ ਇਹਦੀ ਚੱਕਰ ਜਿਹੜੀ ਹੁੰਦੀ ਆ ਉਹ ਸਿਰਫ ਸੱਠ ਚੱਕਰ ਤੇ ਹੁੰਦੀ ਆ।
ਹਾਂਜੀ, ਠੀਕ ਹੈ ਜੀ।
ਤੇ ਆਪਣਾ ਮੰਨ ਲਓ ਜਿਹੜੀ ਰਾਜਸਥਾਨੀ ਚੱਕੀ ਹੁੰਦੀ ਆ, ਉਹ ਤਾਂ ਦੋ ਸੌ ਢਾਈ ਸੌ ਚੱਕਰ ਤੇ ਚੱਲਦੀ ਹੁੰਦੀ ਹੈ ਜੀ।
ਹਾਂਜੀ, ਇੱਧਰ ਆ ਜਾਓ ਤੁਸੀਂ ਅੱਗੇ। ਹਾਂਜੀ,
ਤੇ ਉਹ ਆਪਣੀ ਕਣ ਮਚਾ ਦਿੰਦੀ ਆ ਆਟੇ ਦੀ।
ਠੀਕ ਹੈ ਜੀ।
ਤੇ ਇਹ ਜਿਹੜੀ ਚੱਕੀ ਆਪਣੀ ਸਿਰਫ ਚਾਲੀ ਚੱਕਰ ਤੇ ਚੱਲਦੀ ਹੈ, ਮਿੰਟ ਦੇ ਸਿਰਫ ਚਾਲੀ ਚੱਕਰ।
ਹਾਂਜੀ, ਠੀਕ ਹੈ ਜੀ।
ਤੇ ਤੁਸੀਂ ਆਟਾ ਜਾ ਕੇ ਦੇਖੋ, ਬਿਲਕੁਲ ਠੰਡਾ ਹੋਊਗਾ ਜਿਹੜਾ ਵੀ ਹੋਊਗਾ।
ਹਾਂਜੀ,
ਵੈਸੇ ਤਾਂ ਸਪੈਸ਼ਲੀ ਲੋਕ ਇਹਨੂੰ ਦੇਖਣ ਵਾਸਤੇ ਆਉਂਦੇ ਆ ਕਿ ਕੀ ਚੀਜ਼ ਅੰਗਰੇਜ਼ਾਂ ਨੇ ਬਹੁਤ ਵਧੀਆ ਚੀਜ਼ ਬਣਾਈ। ਇਹ ਪੰਜਾਬ 'ਚ ਸਿਰਫ ਇੱਕੋ ਹੀ ਰਹਿ ਗਈ ਹੁਣ ਤਾਂ, ਇੱਕੋ ਹੀ ਰਹਿ ਗਈ।
ਇੱਕੇ ਰਹਿ ਗਈ ਜੀ ਪੰਜਾਬ ਦੇ ਵਿੱਚ।
ਅੱਜ ਤੋਂ ਮੰਨ ਲਓ ਪੰਜ ਸੱਤ ਦਸ ਸਾਲ ਪਹਿਲਾਂ ਇਹ ਘੱਟੋ ਘੱਟ ਚਾਲੀ ਪੰਜਾਹ ਚੱਲਦੀਆਂ ਸੀ ਪੰਜਾਬ ਪੰਜਾਬ ਦੇ ਵਿੱਚ, ਪਰ ਹੁਣ ਇੱਕੋ ਹੀ ਰਹਿ ਗਈਆਂ ਜੀ ਇਹ Sular Sular Gharat.
ਠੀਕ ਹੈ ਜੀ। ਪੰਜਾਬ ਦੇ ਵਿੱਚ। ਠੀਕ ਹੈ ਜੀ। ਹਾਂਜੀ
ਤੇ ਆਟੇ ਦੀ ਕੁਆਲਿਟੀ ਤੁਸੀਂ ਚੱਲ ਕੇ ਵੇਖੋ, ਬਹੁਤ ਵਧੀਆ ਹੁੰਦੀ ਆ, ਤੁਸੀਂ ਵੇਖ ਸਕਦੇ ਹੋ।
ਹਾਂਜੀ
ਆ ਇੱਥੋਂ ਆਪਣਾ ਪਾਣੀ ਘਟਾਉਣ ਵਧਾਉਣ ਵਾਸਤੇ ਹੁੰਦਾ, ਆਪਣੀ ਚੱਕੀ ਬੰਦ ਕਰਨ ਵਾਸਤੇ, ਚਲਾਉਣ ਵਾਸਤੇ।
ਹਾਂਜੀ,
ਇਹ ਤੁਸੀਂ ਦਿਖਾ ਸਕਦੇ ਹੋ ਦਰਸ਼ਕਾਂ ਨੂੰ, ਇਹ ਦੇਖੋ।
ਠੀਕ ਹੈ ਜੀ। ਇੱਥੋਂ ਤੁਸੀਂ ਪਾਣੀ ਘੱਟ ਵੱਧ ਕਰ ਦਿੰਦੇ ਹੋ।
ਹਾਂਜੀ ਹਾਂਜੀ, ਇੱਥੋਂ ਜਦੋਂ ਪਾਣੀ ਛੱਡਾਂਗੇ ਉਦੋਂ ਚੱਕੀਆਂ ਚੱਲ ਪੈਣਗੀਆਂ, ਤੇ ਜਦੋਂ ਇਹਨੂੰ ਬੰਦ ਕਰ ਦਾਂਗੇ ਉਦੋਂ ਬੰਦ ਹੋ ਜਾਣਗੀਆਂ।
ਠੀਕ ਹੈ ਜੀ। ਹਾਂਜੀ, ਠੀਕ ਹੈ। ਇਹ ਸਾਰਾ ਪਾਣੀ ਨਹਿਰ ਦੇ ਵਿੱਚੋਂ ਆਉਂਦਾ ਜੀ?
ਹਾਂਜੀ ਹਾਂਜੀ, ਤੇ ਫਿਰ ਨਹਿਰ 'ਚ ਹੀ ਪੈ ਜਾਂਦਾ ਇੱਧਰ ਦੀ ਜਾ ਕੇ।
ਅੱਛਾ ਜੀ, ਨਹਿਰ ਦੇ ਵਿੱਚ ਹੀ ਫਿਰ ਇਕੱਠਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਫਿਰ ਇਹ ਨਹਿਰ 'ਚ ਹੀ ਪੈ ਜਾਂਦਾ।
ਤੇ ਜਿਵੇਂ ਬਾਈ ਹੁਣੀਆਂ ਨੇ ਆਪਾਂ ਨੂੰ ਦੱਸਿਆ ਵੀ ਨਹਿਰ ਦੇ ਵਿੱਚ ਹੀ ਪਾਣੀ ਆਉਂਦਾ ਆਹ ਸਾਈਡ ਤੋਂ, ਤੇ ਦੁਬਾਰਾ ਫਿਰ ਇਹ ਜਾ ਕੇ ਨਹਿਰ ਦੇ ਵਿੱਚ ਹੀ ਮਿਲ ਜਾਂਦਾ।
ਤੇ ਅੱਛਾ ਜੀ, ਇਧਰੋਂ ਪਾਣੀ ਜਾਂਦਾ ਹੈ ਚੱਕੀਆਂ ਨੂੰ?
ਹਾਂਜੀ ਹਾਂਜੀ ਹਾਂਜੀ, ਆਹ ਆਹ ਪਰਨਾਲੇ ਵਿੱਚ ਦੀ ਜਾਂਦਾ ਪਾਣੀ ਜੀ। ਆਹ ਦੇਖੋ ਜੀ, ਆਹ ਇੱਥੋਂ ਨਾ ਥੱਲੇ ਜਾ ਕੇ ਦਸ ਫੁੱਟ ਡੂੰਘੇ ਤੇ ਜਾ ਕੇ ਪੱਖਾ ਲੱਗਿਆ ਹੋਇਆ, ਤੇ ਉਸ ਪੱਖੇ ਤੇ ਇਹਦਾ ਪਾਣੀ ਪੈਂਦਾ ਤੇ ਉਹ ਪੱਖੇ ਨੂੰ ਘੁਮਾਉਂਦੀ ਆ ਇਹ, ਤੇ ਤਾਂ ਉਹਦੇ ਨਾਲ ਪੱਥਰ ਜੋੜਿਆ, ਉਹ ਚੱਲਦਾ ਫਿਰ ਪੱਥਰ ਹੌਲੀ ਹੌਲੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ, ਅੱਛਾ, ਪਾਣੀ ਪਾਣੀ ਦੇ ਨਾਲ ਪੱਖਾ ਘੁੰਮਦਾ ਹੈ।
ਹਾਂਜੀ ਹਾਂਜੀ ਹਾਂਜੀ, ਤੇ ਪਾਣੀ ਤੇ ਹੀ ਚੱਲਦਾ ਸਾਰਾ ਜੁਗਾੜ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ?
ਸਾਨੂੰ ਵੀਹ ਸਾਲ ਹੋ ਗਏ ਜੀ ਇਹ ਕੰਮ ਕਰਦੇ ਨੂੰ।
ਵੀਹ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਹਾਂਜੀ ਹਾਂਜੀ ਹਾਂਜੀ, ਇਸ ਕੰਮ ਨੂੰ ਵੀਹ ਸਾਲ ਹੋ ਗਏ।
ਠੀਕ ਹੈ ਜੀ। ਤੇ ਆਪਾਂ ਚੱਕੀਆਂ ਵੀ ਅੰਦਰੋਂ ਦਿਖਾ ਦਾਂਗੇ।
ਹਾਂਜੀ ਹਾਂਜੀ, ਦਿਖਾਓ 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 ਚਲੋ।
ਹਾਂਜੀ ਹਾਂ, ਆਪਾਂ ਅੰਦਰ ਚੱਲਦੇ ਹਾਂ।
ਤੇ ਇਹ ਸਾਰੀ ਪਾਣੀ ਤੇ ਚੱਲਦੀ ਹੈ, ਤੇ ਸਪੀਡ ਦੇਖੋ ਇਹਦੀ ਜਮਾਂ ਹੀ ਚਾਲੀ ਤੇ ਆ।
ਹਾਂਜੀ। ਠੀਕ ਹੈ ਜੀ।
ਹਾਂ, ਤੇ ਜਮਾਂ ਠੰਡਾ ਆਟਾ ਪਿਆ, ਆਟਾ ਤੁਹਾਨੂੰ ਦਿਖਾ ਦਿੰਦੇ ਆ, ਆਜੋ।
ਹਾਂਜੀ।
ਜਮਾਂ ਹੀ ਠੰਡਾ ਆਟਾ ਪਿਆ,
ਇਹ ਸਾਰੀਆਂ ਚੱਕੀਆਂ ਪਾਣੀ ਨਾਲ ਚੱਲਦੀਆਂ।
ਠੰਡਾ ਆਟਾ ਹੁੰਦਾ ਜੀ, ਇਹ ਤੁਸੀਂ ਵੇਖ ਸਕਦੇ ਹੋ।
ਹਾਂਜੀ।
ਤੇ ਦੂਜੀ ਜਿਹੜੀ ਚੱਕੀ ਹੁੰਦੀ ਆ ਆਪਣੀ ਰਾਜਸਥਾਨੀ, ਉਹ 'ਚ ਆਪਾਂ ਹੱਥ ਨਹੀਂ ਪਾ ਸਕਦੇ, ਇੰਨੀ ਗਰਮ ਹੁੰਦੀ ਆ ਉਹ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹਦਾ ਵੇਖੋ ਜਮਾਂ ਹੀ ਠੰਡਾ ਹੁੰਦਾ ਤੇ ਬਹੁਤ ਵਧੀਆ ਕੁਆਲਿਟੀ ਹੁੰਦਾ ਆਟੇ ਦਾ, ਪੂਰਾ ਫਰਕ ਹੈ।
ਹਾਂਜੀ ਹਾਂਜੀ, ਬਹੁਤ ਬਹੁਤ ਫਰਕ ਹੈ ਆਟੇ ਦਾ ਨਾ। ਤੇ ਜਿਵੇਂ ਆਪਾਂ ਦੂਜੀਆਂ ਚੱਕੀਆਂ ਤੋਂ ਆਟਾ ਪਾਉਂਦੇ ਆ, ਗਰਮ ਹੁੰਦਾ ਆਟਾ ਬਹੁਤ। ਤੇ ਇਹ ਆਟਾ ਤੁਸੀਂ ਦੇਖੋ ਵੀ ਦੂਏ ਦੂਜੀਆਂ ਚੱਕੀਆਂ ਨਾਲੋਂ ਫਰਕ ਹੈ ਇਹਨਾਂ ਦਾ। ਕੁੱਲ ਕਿੰਨੀਆਂ ਚੱਕੀਆਂ ਨੇ ਬਾਈ ਉਰੇ?
ਹਾਂਜੀ, ਪੰਜ ਚੱਕੇ ਵੀ ਪੰਜ ਪੰਜ।
ਪੰਜ ਚੱਕੀਆਂ ਨੇ ਜੀ ਇਹ ਪੰਜ। ਠੀਕ ਹੈ। ਤੇ ਇੱਕ ਮਤਲਬ ਘੰਟੇ ਦੇ ਵਿੱਚ ਕਿੰਨਾ ਆਟਾ ਪੀਹ ਦਿੰਦੀਆਂ ਨੇ ਜੀ?
ਇਹ ਮਸਾ ਜੀ ਤੀਹ ਤੋਂ ਪੈਂਤੀ ਕਿਲੋ ਆਟਾ ਪੀਸਦੀਆਂ ਹੌਲੀ ਹੌਲੀ, ਇਹ ਕੋਈ ਬਾਹਲੀ ਸਪੀਡ ਨਾਲ ਨਹੀਂ ਪੀਸਦੀ ਹੁੰਦੀ।
ਠੀਕ ਹੈ ਜੀ।
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਚਾਲੀ ਚੱਕਰ ਹੁੰਦੇ ਆ ਤੇ ਮਸਾ ਤੀਹ ਤੋਂ ਪੈਂਤੀ ਕਿਲੋ ਕੱਢਦੀ ਹੁੰਦੀ ਹੈ।
ਠੀਕ ਹੈ ਜੀ।
ਜਿਹੜੀ ਦੂਜੀ ਰਾਜਸਥਾਨੀ ਚੱਕੀ ਹੁੰਦੀ ਆ, ਉਹ ਤਾਂ ਇੱਕ ਘੰਟੇ ਦਾ ਢਾਈ ਕੁਇੰਟਲ ਤਿੰਨ ਕੁਇੰਟਲ ਆਟਾ ਪੀਸ ਦਿੰਦੀ ਹੁੰਦੀ ਆ।
ਹਾਂਜੀ। ਠੀਕ ਹੈ ਜੀ।
ਇਹ ਮਸਾ ਚਾਲੀ ਕਿਲੋ ਪੀਸਦੀ ਹੈ ਘੰਟੇ ਦਾ।
ਠੀਕ ਹੈ ਜੀ। ਠੀਕ ਹੈ।
ਹਾਂ,
ਠੀਕ ਹੈ। ਤੇ ਦਿਨ ਦੇ ਵਿੱਚ ਤੁਸੀਂ ਕਿੰਨਾ ਪੀਹ ਦਿੰਦੇ ਹੋ ਜੀ ਆਟਾ ਫਿਰ?
ਇਹ ਨਹੀਂ ਆਪਣੇ ਚੌਵੀ ਘੰਟੇ ਚੱਲਦੀਆਂ ਨਾ ਇਹ, ਚੌਵੀ ਘੰਟੇ ਚੱਲਦੀਆਂ ਰਹਿੰਦੀਆਂ, ਚੌਵੀ ਘੰਟੇ ਚੱਲਦੀਆਂ।
ਅੱਛਾ ਜੀ। ਚੌਵੀ ਘੰਟੇ ਚੱਲਦੀਆਂ। ਠੀਕ ਹੈ ਜੀ, ਠੀਕ ਹੈ। ਦਿਨ ਰਾਤ ਬਾਈ ਹੋਣੀ ਕਹਿੰਦੇ ਚੱਕੀਆਂ ਜਿਹੜੀਆਂ ਉਹ ਚੱਲਦੀਆਂ ਨੇ। ਤੇ ਮੱਕੀ ਦਾ ਆਟਾ ਵੀ ਇੱਥੇ ਪੀਂਦੇ ਹੋ ਤੁਸੀਂ ਇਹਨਾਂ ਨਾਲ?
ਮੱਕੀ ਦਾ ਆਟਾ ਹੁੰਦਾ ਜੀ ਆਪਣੇ ਕੋਲੇ, ਰਾਗੀ ਦਾ ਹੁੰਦਾ, ਜਵਾਰ ਦਾ ਹੁੰਦਾ, ਆਪਣਾ ਕੋਦਰਾ ਦਾ ਹੁੰਦਾ, ਬਹੁਤ ਕੁਛ ਦਾ, ਮਤਲਬ ਸੱਤ ਅੱਠ ਆਈਟਮਾਂ ਹੁੰਦੀਆਂ ਆਪਣੇ ਕੋਲੇ, ਸਾਰਾ ਕੁਛ ਹੀ ਹੁੰਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆਟਾ ਸਾਰਾ।
ਲਓ ਜੀ, ਇਹ ਚੱਕੀਆਂ ਸਾਰੀਆਂ ਪਾਣੀ ਨਾਲ ਚੱਲਦੀਆਂ ਨੇ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹਨਾ। ਤੇ ਉਹ ਬਾਈ ਹੋਣੀ ਦੇਖੋ ਤੁਸੀਂ ਪਾ ਵੀ ਰਹੇ ਨੇ ਨਾ ਦਾਣੇ। ਤੇ ਇਸ ਤਰ੍ਹਾਂ ਫਿਰ ਇੱਥੇ ਨੇੜਲੇ ਪਿੰਡਾਂ ਤੋਂ ਆਉਂਦੇ ਹੋਣਗੇ ਜੀ ਪਿਹਾਉਣ ਫਿਰ ਬਹੁਤ
ਹਾਂਜੀ ਹਾਂਜੀ ਹਾਂਜੀ, ਨੇੜਲੇ ਪਿੰਡੋਂ ਤੋਂ ਆਉਂਦੇ ਆ, ਬਾਕੀ ਬਹੁਤ ਦੂਰੋਂ ਦੂਰੋਂ ਲੋਕੀ ਵੈਸੇ ਸਪੈਸ਼ਲ ਵੇਖਣ ਵਾਸਤੇ ਆਉਂਦੇ ਆ।
ਦੇਖਣ ਵਾਸਤੇ ਆਉਂਦੇ ਆ,
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਮੈਂ ਦੱਸਾਂ, ਲੁਧਿਆਣੇ ਤੋਂ ਸਪੈਸ਼ਲੀ ਲੋਕੀ ਆਉਂਦੇ ਆ ਵੇਖਣ ਵਾਸਤੇ, ਵੇਖਣ ਵਾਸਤੇ ਆਉਂਦੇ ਆ।
ਦੇਖਣ ਵਾਸਤੇ। ਠੀਕ ਹੈ ਜੀ, ਠੀਕ ਹੈ।
ਤੇ
ਕਿਉਂਕਿ ਜਿਵੇਂ ਬਾਈ ਹੋਣੀ ਨੇ ਦੱਸਿਆ ਵੀ ਪੰਜਾਬ ਦੇ ਵਿੱਚ ਇਹ ਇੱਕੇ ਰਹਿ ਗਏ ਜਿਹੜੇ ਇਹ ਘਰਾਟ ਨੇ ਪਾਣੀ ਨਾਲ ਚੱਲਣ ਵਾਲੀਆਂ ਚੱਕੀਆਂ, ਤਾਂ ਦੂਰੋਂ ਦੂਰੋਂ ਇੱਥੇ ਦੇਖਣ ਆਉਂਦੇ ਨੇ। ਬਾਕੀ ਦਿਨ ਦੇ ਵਿੱਚ ਬਹੁਤ ਸਾਰਾ ਆਟਾ ਇੱਥੇ ਜਿਹੜਾ ਉਹ ਪੀਸਿਆ ਜਾਂਦਾ। ਪਿੰਡ ਸੂਲਰ ਦੇ ਵਿੱਚ ਇਹ ਜਿਹੜੀਆਂ ਚੱਕੀਆਂ ਲੱਗੀਆਂ ਹੋਈਆਂ ਨੇ, ਆਪਾਂ ਨੇੜੋਂ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆਂਗੇ। ਆਟਾ ਜਿਹੜਾ ਉਹ ਪੀਸਿਆ ਜਾ ਰਿਹਾ ਬਹੁਤ ਹੌਲੀ ਹੌਲੀ ਸਪੀਡ ਤੇ। ਆਮ ਆਪਾਂ ਚੱਕੀਆਂ ਦੇਖਦੇ ਹਾਂ ਬਹੁਤ ਛੇਤੀ ਜਿਹੜਾ ਉਹ ਆਟਾ ਪੀਹ ਦਿੰਦੀਆਂ ਨੇ, ਇਹਨਾਂ ਦੀ ਸਪੀਡ ਬਹੁਤ ਹੌਲੀ ਹੈ, ਹੌਲੀ ਹੌਲੀ ਜਿਹੜਾ ਇਹ ਕੰਮ ਕਰਦੀਆਂ ਨੇ। ਉੱਪਰੋਂ ਇਸੇ ਤਰ੍ਹਾਂ ਇਹਨਾਂ 'ਚ ਦਾਣੇ ਜਿਹੜੇ ਉਹ ਪਾਏ ਜਾਂਦੇ ਨੇ।
ਤੇ ਹੌਲੀ ਹੌਲੀ ਫਿਰ ਇਹ ਚੱਕੀ ਘੁੰਮਦੀ ਹੈ।
ਅਸੀਂ ਹਰਿਆਣੇ 'ਚੋਂ ਆਏ ਹਾਂ ਜੀ ਦੇਖਣ ਵਾਸਤੇ ਅਸੀਂ।
ਹਰਿਆਣੇ ਚੋਂ ਆਏ ਹੋ ਜੀ?
ਹਾਂਜੀ, ਹਰਿਆਣੇ 'ਚੋਂ ਆਏ ਹਾਂ ਅਸੀਂ ਵੀ ਕਿਵੇਂ ਉਰੇ ਚੱਕੀ ਚੱਲਦੀ ਹੈ।
ਤੇ ਤੁਹਾਨੂੰ ਪਤਾ ਲੱਗਿਆ ਵੀ ਉਰੇ ਚੱਕੀਆਂ ਚੱਲਦੀਆਂ? ਠੀਕ ਹੈ ਜੀ।
ਹਾਂਜੀ, ਅਸੀਂ
ਦੂਰੋਂ ਦੂਰੋਂ ਆਉਂਦੇ ਨੇ ਭਾਈ ਲੋਕ, ਜਿਹਨਾਂ ਨੂੰ ਪਤਾ ਲੱਗਦਾ ਵੀ ਚੱਕੀਆਂ ਚੱਲਦੀਆਂ।
ਤੇ ਅਸੀਂ ਕੁੱਲਰੀਆਂ ਤੇ ਵੀ ਆਟਾ ਮੰਗਾਇਆ ਸੀ ਇੱਥੇ ਗ੍ਰਾਮ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਸੀ।
ਠੀਕ ਹੈ ਜੀ।
ਅਸੀਂ ਨੇ Sular Gharat ਇੱਥੋਂ ਆਟਾ ਮੰਗਾਇਆ ਸੀ, ਸਾਡੇ ਗਏ ਸੀ ਵੀ ਅਸੀਂ ਐਂ ਦੇਖਣਾ ਚਾਹੁੰਦੇ ਹਾਂ ਵੀ ਇਹ ਸੱਚ ਹੈ ਕਿ ਝੂਠ ਹੈ।
ਠੀਕ ਹੈ ਜੀ। ਠੀਕ।
ਵੀ ਹੁਣ ਅੱਖਾਂ ਨਾਲ ਦੇਖ ਲਿਆ ਵੀ ਸੱਚ ਹੈ ਇਹ ਗੱਲ।
ਹਾਂਜੀ ਹਾਂਜੀ ਹਾਂ, ਪਾਣੀ ਨਾਲ ਚੱਲਦੀ।
ਹਾਂ, ਵੀ ਪਾਣੀ ਚੱਲਦਾ, ਥੱਲੋਂ ਦੀ ਪਾਣੀ ਚੱਲਦਾ, ਉੱਤੇ ਚੱਕੀ ਚੱਲਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਹੁਤ ਵਧੀਆ ਕੰਮ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਹਾਂਜੀ।
ਲਓ ਜੀ, ਇਸ ਤਰ੍ਹਾਂ ਦੂਰੋਂ ਦੂਰੋਂ ਆਉਂਦੇ ਨੇ ਸਾਰੇ ਦੇਖਣ ਨਾ, ਜਿਵੇਂ ਬਾਈ ਹੋਣੀ ਕਹਿੰਦੇ ਅਸੀਂ ਹਰਿਆਣੇ ਚੋਂ ਆਏ ਹਾਂ। ਤੇ ਇਹ ਪੰਜਾਬ ਦੇ ਵਿੱਚ ਇੱਕੇ ਚੱਕੀ ਹੈ, ਤੇ ਹੁਣ ਸਾਰੀਆਂ ਜਿਹੜੀਆਂ ਉਹ ਬੰਦ ਹੋ ਗਈਆਂ ਜਿਹੜੇ ਹੋਰ ਘਰਾਟ ਸੀਗੇ, ਤੇ ਬਸ ਇਹ ਸੂਲਰ ਦੇ ਵਿੱਚ ਜਿਹੜੀ ਉਹ ਬਚੀ ਹੈ, ਸੂਲਰ ਪਿੰਡ ਦੇ ਵਿੱਚ। ਹਾਂਜੀ
ਆਹ ਵੀ ਪਾਣੀ ਤੇ ਚੱਲਦੀ ਹੈ,
ਹਾਂਜੀ, ਇਹ ਵੀ ਪਾਣੀ ਨਾਲ ਚੱਲਦੀ ਹੈ ਜੀ।
ਇਹ ਵੀ ਪਾਣੀ ਨਾਲ ਹੀ ਚੱਲਦੀ ਹੈ ਜੀ। ਇਹ ਤੁਸੀਂ ਆਹ ਜਿਹੜਾ ਅਸੀਂ ਆ ਪੱਖਾ ਆ ਛਾਣਨਾ ਲਾਇਆ, ਆਟਾ ਛਾਣਨ ਵਾਲਾ, ਇਹ ਵੀ ਤੁਸੀਂ ਦਿਖਾ ਸਕਦੇ, ਇਹ ਵੀ ਪਾਣੀ ਨਾਲ ਹੀ ਚੱਲਦੀ ਆ।
ਹਾਂਜੀ,
ਵੇਖੋ ਹੁਣ ਲੱਗ
ਠੀਕ ਹੈ ਜੀ। ਤੇ ਆਟਾ ਛਾਣਿਆ ਜਾਂਦਾ ਇਹਦੇ ਨਾਲ ਜੀ।
ਆਟਾ ਛਾਣਿਆ ਜਾਂਦਾ ਜੀ ਇਹਦੇ ਨਾਲ। ਇਹ ਵੀ ਅਸੀਂ ਪਾਣੀ ਵਾਲੇ ਚੱਕੀ ਨਾਲ ਹੀ ਜਮਾਂ ਅਟੈਚ ਕੀਤਾ ਹੋਇਆ ਅੰਦਰੋਂ, ਜਿਹੜਾ ਪੱਖੇ ਪੱਖੇ ਨਾਲ।
ਠੀਕ, ਅੱਛਾ ਜੀ। ਆਹ ਚੀਜ਼ ਚਲਾਉਂਦੀ ਹੈ ਇਹਨੂੰ ਜੀ।
ਹਾਂਜੀ ਹਾਂਜੀ, ਇਹੀ ਚਲਾਈ ਜਾਂਦੀ।
ਠੀਕ। ਲਓ ਜੀ, ਇਹ ਵੀ ਜਿਹੜਾ ਛਾਣਨ ਵਾਲਾ ਵੀ ਜਿਹੜਾ ਉਹ ਪਾਣੀ ਨਾਲ ਹੀ ਚੱਲਦਾ। ਤੇ ਇਧਰੋਂ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਆ, ਵਾਪਸ ਪਾਣੀ ਜਿਹੜਾ ਉਹ ਨਹਿਰ ਦੇ ਵਿੱਚ ਰਲ ਜਾਂਦਾ ਜਾ ਕੇ, ਹਨਾ। ਜਿਵੇਂ ਬਾਹਰੋਂ ਆਪਾਂ ਘਰਾਟ ਤੁਹਾਨੂੰ ਜਿਹੜੇ ਉਹ ਦਿਖਾਏ ਸੀਗੇ, ਤੇ ਸਾਰਾ ਇੱਥੇ ਚੱਕੀ ਪਾਣੀ ਨਾਲ ਜਿਹੜੀ ਉਹ ਚਲਾਈ ਜਾਂਦੀ ਹੈ। ਬਾਈ ਹੋਣੀ ਨੇ ਜਿਵੇਂ ਦਿਖਾਈ ਉਹ ਆਪਾਂ ਨੂੰ ਸਾਰੀ, ਹਨਾ। ਤੇ ਧੰਨਵਾਦ ਬਾਈ ਹੋਣੀ ਦਾ ਬਹੁਤ ਬਹੁਤ। ਤੇ ਬਾਕੀ ਆਪਾਂ ਨਹਿਰ ਵੀ ਤੁਹਾਨੂੰ ਦਿਖਾ ਦਾਂਗੇ, ਜਿਹੜੀ ਨਹਿਰ ਦੇ ਵਿੱਚੋਂ ਪਾਣੀ ਆਉਂਦਾ। ਤੇ ਡੇਢ ਸੌ ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਨਾ ਚੱਕੀਆਂ ਨੂੰ, ਹੁਣ ਤੱਕ ਵੀ ਜਿਹੜਾ ਇਹ ਕੰਮ ਕਰ ਰਹੀਆਂ ਨੇਗੀਆਂ ਚੱਕੀਆਂ। ਡੇਢ ਸੌ ਸਾਲਾਂ ਤੋਂ ਵੀ ਜ਼ਿਆਦਾ ਸਮਾਂ ਇਹ ਚੱਕੀਆਂ ਨੂੰ ਹੋ ਗਿਆ। ਚੱਕੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਸੀ, ਤੇ ਇੱਥੇ ਆ ਥੈਲੀਆਂ ਦੇ ਵਿੱਚ ਪੈਕ ਕਰਕੇ ਆਟਾ ਜਿਹੜਾ ਰੱਖਿਆ ਜਾਂਦਾ, ਤੇ ਇੱਥੋਂ ਬਹੁਤ ਸਾਰੇ ਲੋਕ ਆ ਕੇ ਖਰੀਦ ਕੇ ਲੈ ਕੇ ਜਾਂਦੇ ਨੇ ਮੱਕੀ ਦਾ ਆਟਾ, ਕਣਕ ਦਾ ਆਟਾ, ਹਨਾ। ਜਿਵੇਂ ਬਾਈ ਨੇ ਦੱਸਿਆ ਸੀ ਵੀ ਹੌਲੀ ਹੌਲੀ ਇਹ ਚੱਕੀਆਂ ਜਿਹੜੀਆਂ ਪੀਂਦੀਆਂ ਨੇ, ਬਿਜਲੀ ਵਾਲੀਆਂ ਚੱਕੀਆਂ ਵਾਂਗ ਨਹੀਂ ਹੈਗਾ, ਤੇ ਦਿਨ ਦੇ ਵਿੱਚ ਬਹੁਤ ਥੋੜ੍ਹਾ ਆਟਾ ਜਿਹੜਾ ਉਹ ਪੀਸਿਆ ਜਾਂਦਾ।
ਆ ਜਾਓ ਜੀ, ਆ ਜਾਓ, ਦਿਖਾਉਣਾ ਇਹਨਾਂ ਨੇ ਤੁਹਾਨੂੰ।
ਹਾਂਜੀ,
ਆਹ ਹੈਗਾ ਜੀ ਆਪਣਾ ਮੱਕੀ ਦਾ, ਇਹ ਦੋ ਕਿਲੋ ਦੀ ਪੈਕਿੰਗ ਹੁੰਦੀ ਹੈ, ਪੰਜਾਹ ਰੁਪਏ ਕਿਲੋ ਪੈਂਦੀ ਹੈ।
ਠੀਕ ਹੈ ਜੀ।
ਤੇ ਆਹ ਹੋ ਗਿਆ ਆਪਣਾ ਜੀ ਐਮ ਪੀ ਵਾਲੇ ਕਣਕ ਦਾ ਆਟਾ।
ਹਾਂਜੀ,
ਇਹ ਐਮ ਪੀ ਵਾਲਾ ਕਣਕ ਇਹ ਪੰਤਾਲੀ ਰੁਪਏ ਕਿਲੋ ਮਿਲਦੀ ਹੈ ਜੀ।
ਠੀਕ ਹੈ ਜੀ।
ਤੇ ਇਹ ਆਪਣੀ ਚੱਕੀ 'ਚ ਪੀਸੀ ਹੋਈ ਹੈ, ਬਹੁਤ ਸੋਹਣਾ ਆਟਾ ਹੁੰਦਾ।
ਹਾਂਜੀ
ਤੇ ਆਹ ਹੋ ਗਿਆ ਆਪਣਾ ਬਾਜਰਾ, ਇਹ ਬਾਜਰੇ ਦਾ ਆਟਾ ਹੋ ਗਿਆ ਜੀ, ਇਹ ਵੀ ਪੰਜਾਹ ਰੁਪਏ ਕਿਲੋ ਆ।
ਹਾਂਜੀ ਹਾਂਜੀ,
ਆਹ ਹੋ ਗਿਆ ਜੀ ਰਾਗੀ ਦਾ, ਇਹ ਆਪਣਾ ਅੱਸੀ ਰੁਪਏ ਕਿਲੋ ਹੈ ਜੀ।
ਠੀਕ ਹੈ ਜੀ। ਹਾਂਜੀ
ਆਹ ਹੋ ਗਿਆ ਜੀ ਆਪਣਾ ਜਵਾਰ ਦਾ, ਇਹ ਪੰਜਾਹ ਰੁਪਏ ਕਿਲੋ ਹੈ ਜੀ।
ਹਾਂਜੀ ਜੀ।
ਆਹ ਹੋ ਗਿਆ ਜੀ ਆਪਣਾ ਜੌਂ ਦਾ, ਇਹ ਵੀ ਪੰਜਾਹ ਰੁਪਏ ਕਿਲੋ ਹੈ ਜੀ।
ਹਾਂਜੀ, ਠੀਕ ਹੈ ਜੀ।
ਤੇ ਆਹ ਵੀ ਇਹ ਐਮ ਪੀ ਵਾਲੇ ਕਣਕ ਦਾ, ਉਹ ਪੰਤਾਲੀ ਰੁਪਏ ਤੁਹਾਨੂੰ ਦੱਸਿਆ ਹੀ ਆ।
ਹਾਂਜੀ, ਠੀਕ ਹੈ ਜੀ।
ਤੇ ਆਹ ਆਪਣਾ ਦੇਸੀ ਜਿਹੜਾ ਪੰਜਾਬ ਵਾਲਾ ਕਣਕ ਹੁੰਦਾ, ਇਹ ਉਹਦਾ ਜੀ, ਇਹ ਪੈਂਤੀ ਰੁਪਏ ਕਿਲੋ ਹੈ।
ਹਾਂਜੀ, ਇਹ ਪੈਂਤੀ ਰੁਪਏ ਕਿਲੋ। ਠੀਕ ਹੈ ਜੀ।
ਹਾਂਜੀ, ਬਾਕੀ ਆਪਣੇ ਕੋਲੇ ਬੇਸਣ ਤੇ ਹੋਰ ਵੀ ਚੀਜ਼ਾਂ, ਰਾਗੀ ਰੂਗੀ ਦਾ ਬਹੁਤ ਕੁਛ ਜਾਂ ਕੋਦਰੇ ਦਾ, ਮਤਲਬ ਸਾਰਾ ਕੁਛ ਦਾ ਹੀ ਆਟਾ ਹੁੰਦਾ।
ਹਾਂਜੀ ਹਾਂਜੀ, ਆਟਾ ਹੁੰਦਾ। ਹਾਂਜੀ,
ਹਾਂ, ਬਾਕੀ ਸਰੋਂ ਦਾ ਤੇਲ ਤੂਲ ਸਾਰਾ ਸਮਾਨ ਹੀ ਰੱਖਿਆ ਹੋਇਆ।
ਠੀਕ ਹੈ ਜੀ।
ਹਾਂਜੀ ਹਾਂਜੀ
ਜਿਵੇਂ ਆਪਾਂ ਤੁਹਾਨੂੰ ਚੱਕੀਆਂ ਦਿਖਾਈਆਂ ਨੇ ਜਿਹੜੀਆਂ ਪਾਣੀ ਨਾਲ ਚੱਲਦੀਆਂ ਨੇ, ਘਰਾਟ ਦਿਖਾਏ ਨੇ, ਉਹ ਇਸ ਨਹਿਰ ਦੇ ਪਾਣੀ ਨਾਲ ਚੱਲਦੇ ਨੇ। ਤੇ ਇਹ ਨਹਿਰ ਆਉਂਦੀ ਹੈ ਤੇ ਇਸੀ ਇਹੀ ਨਹਿਰ ਦਾ ਪਾਣੀ ਜਿਹੜਾ ਘੁੰਮ ਕੇ ਚੱਕੀਆਂ ਦੇ ਕੋਲੇ ਜਾਂਦਾ, ਜਿਹਦੇ ਨਾਲ ਚੱਕੀਆਂ ਘੁੰਮਦੀਆਂ ਨੇ, ਘਰਾਟ ਘੁੰਮਦੇ ਨੇ। ਤੇ ਇਹ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਨਹਿਰ। ਇਸ ਨਹਿਰ ਦੇ ਪਾਣੀ ਦੇ ਨਾਲ ਇਹ ਸਾਰੇ ਜਿਹੜੇ ਘਰਾਟ ਉਹ ਚੱਲਦੇ ਨੇ ਜੀ। ਫਿਰ ਉਹ ਦੁਬਾਰਾ ਘੁੰਮ ਕੇ ਜਿਹੜਾ ਪਾਣੀ ਇਸੇ ਨਹਿਰ ਦੇ ਵਿੱਚ ਆ ਕੇ ਪੈ ਜਾਂਦਾ। ਤੁਸੀਂ ਦੇਖ ਲਓ ਵੀ ਡੇਢ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣੀਆਂ ਇਹ ਚੱਕੀਆਂ ਨੇ। ਇਹ ਪੰਜਾਬ ਦੇ ਵਿੱਚ ਹੁਣ ਇੱਕੇ ਚੱਕੀਆਂ ਰਹਿ ਗਈਆਂ, ਇੱਕੇ ਘਰਾਟ ਰਹਿ ਗਏ, ਸਾਰੇ ਜਿਹੜੇ ਬੰਦ ਹੋ ਗਏ। ਆ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਇਮਾਰਤ ਜਿਹੜੀ, ਇਹਦੇ ਅੰਦਰ ਇਹ ਚੱਕੀਆਂ ਨੇ, ਇਹਦੇ ਅੰਦਰ ਇਹ ਜਿਹੜੇ ਘਰਾਟ ਉਹ ਲੱਗੇ ਹੋਏ ਨੇ। ਘੁੰਮ ਕੇ ਦੁਬਾਰਾ ਨਹਿਰ ਦੇ ਵਿੱਚ ਫੇਰ ਪਾਣੀ ਆ ਜਾਂਦਾ ਤੇ ਆਹ ਵਾਲੀ ਸਾਈਡ ਤੋਂ ਸਾਰਾ ਪਾਣੀ ਆਉਂਦਾ। ਇੱਕ ਤਰ੍ਹਾਂ ਦਾ ਸੂਆ ਜਿਹੜਾ ਉਹ ਕੱਢਿਆ ਹੋਇਆ ਤੇ ਇਹ ਚੱਕੀਆਂ ਦੇ ਪਿਛਲੇ ਵਾਲੇ ਪਾਸੇ ਜਿਹੜਾ ਉਹ ਪੱਖੇ ਨੂੰ ਘੁਮਾਉਂਦਾ, ਜਿਹਦੇ ਨਾਲ ਸਾਰੀਆਂ ਚੱਕੀਆਂ ਉਹ ਚੱਲਦੀਆਂ ਨੇ। ਤੇ ਸੁਨਾਮ ਦੇ ਨੇੜੇ ਪਿੰਡ ਪੈ ਜਾਂਦਾ Sular Gharat. ਮੈਂ ਇੱਧਰ ਆਇਆ ਹੋਇਆ ਸੀ, ਮੈਂ ਕਿਹਾ ਵੀ ਜ਼ਰੂਰ ਇਹ ਆਪਾਂ ਦੇਖ ਕੇ ਜਾਈਏ, ਨਾਲੇ ਤੁਹਾਡੇ ਨਾਲ ਆਪਾਂ ਸਾਂਝੀ ਕਰੀਏ ਵੀਡੀਓ। ਦੇਖੋ ਵੀ ਤੁਸੀਂ ਡੇਢ ਸੌ ਸਾਲ ਪੁਰਾਣੀਆਂ ਚੱਕੀਆਂ ਹਨਾ, ਅੰਗਰੇਜ਼ਾਂ ਦੇ ਸਮੇਂ ਦੀਆਂ ਇਹ ਚੱਕੀਆਂ ਨੇਗੀਆਂ, ਅੰਗਰੇਜ਼ਾਂ ਦੇ ਸਮੇਂ ਦੀਆਂ ਲੱਗੀਆਂ ਹੋਈਆਂ ਚੱਕੀਆਂ ਅੱਜ ਵੀ ਜਿਹੜੀਆਂ ਉਹ ਚੱਲ ਰਹੀਆਂ ਨੇ ਪਾਣੀ ਦੇ ਨਾਲ। ਇੱਥੋਂ ਤੁਸੀਂ ਆਟਾ ਸਾਰਾ ਜਿਵੇਂ ਬਾਈ ਨੇ ਦੱਸਿਆ ਮੱਕੀ ਦਾ, ਕਣਕ ਦਾ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਆਹ ਸਾਰੀ ਇਮਾਰਤ ਜਿਹੜੀ ਉਹ ਬਣੀ ਹੋਈ ਹੈ ਤੇ ਹੁਣ ਤਾਂ ਇਹਦੀ ਜਿਵੇਂ ਰੈਨੋਵੇਸ਼ਨ ਹੋ ਗਈ। ਪੁਰਾਤਨ ਜਿਹੜੀਆਂ ਇਹ ਚੱਕੀਆਂ ਉਸੇ ਤਰ੍ਹਾਂ ਸਾਰੀ ਜਿਹੜਾ ਸਿਸਟਮ ਉਹ ਪੁਰਾਣਾ ਹੀ ਹੈ ਜਿਹੜਾ ਚੱਲ ਰਿਹਾ। ਇਹ ਬਿਲਡਿੰਗ ਜਿਹੜੀ ਬਾਅਦ ਚੋਂ ਉਹ ਜਿਵੇਂ ਤੁਸੀਂ ਸਾਰੀ ਇਹ ਬਿਲਡਿੰਗ ਦੇਖ ਰਹੇ ਹੋ, ਇਹ ਬਾਅਦ ਚੋਂ ਜਿਹੜੀ ਨਵੀਂ ਬਣਾਤੀ। ਘਰਾਟ ਉੱਪਰ ਲਿਖੇ ਹੋਏ ਨੇ ਪਾਣੀ ਨਾਲ ਚੱਲਣ ਵਾਲੀਆਂ ਚੱਕੀਆਂ ਸੰਨ ਅਠਾਰਾਂ ਸੌ ਪਝੱਤਰ। ਇਹ ਇਮਾਰਤ ਬਾਅਦ ਚੋਂ ਜਿਹੜੀ ਉਹ ਰੈਨੋਵੇਟ ਕਰਕੇ ਬਣਾਤੀ। ਆ ਨੇੜਲੇ ਪਿੰਡਾਂ ਤੋਂ ਇਸ ਤਰ੍ਹਾਂ ਇੱਥੇ ਆਟਾ ਜਿਹੜਾ ਉਹ ਪਿਹਾਉਣ ਆਉਂਦੇ ਨੇ। ਆ ਜਿਵੇਂ ਆਏ ਹੋਏ ਨੇ ਹਨਾ ਆਟਾ ਪਿਹਾਉਣ ਟਰੈਕਟਰ ਤੇ। ਹਾਂਜੀ, ਕਿੰਨਾ ਟਾਈਮ ਸਮਾਂ ਹੋ ਗਿਆ ਜੀ ਤੁਹਾਨੂੰ ਇੱਥੋਂ ਪਿਹਾਉਂਦਿਆਂ ਨੂੰ ਆਟਾ?
ਸਾਨੂੰ ਜੀ ਇੱਥੇ ਹੋ ਗਏ ਤੀਹ ਚਾਲੀ ਸਾਲ ਜੀ।
ਅੱਛਾ ਜੀ, ਲਗਾਤਾਰ ਇੱਥੇ ਹੀ ਪਿਹਾਉਂਦੇ ਹੋ?
ਹਾਂ, ਇੱਥੇ ਹੀ ਪਿਹਾਉਂਦੇ, ਜਦੋਂ ਕੋਈ ਠੇਕਾ ਨਹੀਂ ਲੈਂਦਾ ਉਦੋਂ ਜਾਂਦੇ ਹਾਂ, ਹੋਰ ਕਿਤੇ ਨਹੀਂ, ਇੱਥੇ ਹੀ ਪਿਹਾਉਂਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂ ਜੀ।
ਦੇਖੋ ਵੀ ਜਿਵੇਂ ਦੱਸਿਆ ਵੀ ਤੀਹ ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ। ਇਸ ਤਰ੍ਹਾਂ ਨਾਲ ਦੇ ਪਿੰਡਾਂ ਦੇ ਇੱਥੇ ਆਉਂਦੇ ਨੇ, ਬਾਕੀ ਦੂਰੋਂ ਦੂਰੋਂ ਆਉਂਦੇ ਨੇ ਇਹ ਘਰਾਟਾਂ ਦਾ ਜਿਹੜਾ ਉਹ ਆਟਾ ਖਰੀਦਣ ਵਾਸਤੇ। ਫਰਕ ਕੀ ਲੱਗਦਾ ਜੀ ਤੁਹਾਨੂੰ ਦੂਸਰੇ ਆਟੇ ਤੇ ਇਹ ਆਟੇ ਦਾ?
ਇਹ ਆਟੇ ਦਾ ਇਹ ਫਰਕ ਹੈ ਜੀ, ਇਹ ਕਿਹੜਾ ਪਾਣੀ ਨਾਲ ਆਪਾਂ ਪੀਸਦੇ ਹਾਂ, ਇਹ ਪੰਜ ਸੱਤ ਦਿਨ ਵੱਧ ਚੱਲਦਾ ਜੀ ਆਮ ਚੱਕੀਆਂ ਨਾਲੋਂ।
ਹਾਂਜੀ, ਠੀਕ ਹੈ ਜੀ, ਆਮ ਚੱਕੀਆਂ ਨੂੰ।
ਹਾਂ, ਪੰਜ ਸੱਤ ਦਿਨ ਵੱਧ ਚੱਲਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਇਸ ਤਰ੍ਹਾਂ ਆਉਂਦੇ ਨੇ ਦੂਰੋਂ ਦੂਰੋਂ ਭਾਈ ਆਟਾ ਪਿਹਾਉਣ ਨਾਲ ਦੇ ਪਿੰਡਾਂ ਤੋਂ। ਬਾਕੀ ਹੋਰ ਵੀ ਅਸੀਂ ਇੱਥੇ ਦੇਖੇ ਨੇ ਬਹੁਤ ਆਏ ਨੇ ਪਿਹਾਉਣ ਆਟਾ ਜਾਂ ਆਟਾ ਖਰੀਦਣ ਵਾਸਤੇ ਆਉਂਦੇ ਨੇ ਪੀਹਿਆ ਹੋਇਆ ਜਿਵੇਂ ਪੈਕਿੰਗ ਵਾਲਾ ਹਨਾ। ਸਾਰਾ ਦਿਖਾਇਆ ਹੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈਆਂ ਨੇ ਡੇਢ ਸੌ ਸਾਲ ਪੁਰਾਣੀਆਂ ਚੱਕੀਆਂ ਜਿਹੜੀਆਂ ਕਿ ਪਾਣੀ ਦੇ ਨਾਲ ਚੱਲਦੀਆਂ ਨੇ ਅੰਗਰੇਜ਼ਾਂ ਦੇ ਸਮੇਂ ਦੀਆਂ ਹਨਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊ। ਬਾਕੀ ਪੂਰਾ ਐਡਰੈਸ ਇਹ ਆਪਾਂ ਸਾਰਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ ਵੀ ਇਹ ਚੱਕੀਆਂ ਕਿਹੜੀ ਜਗ੍ਹਾ ਤੇ ਨੇ। ਜੇ ਤੁਸੀਂ ਇਸ ਏਰੀਏ ਦੇ ਵਿੱਚ ਆਉਂਦੇ ਹੋ, ਜੇ ਤੁਸੀਂ ਦੇਖਣ ਆਉਣਾ ਜਾਂ ਤੁਸੀਂ ਆਟਾ ਲੈ ਕੇ ਜਾਣਾ, ਸਾਰਾ ਆਪਾਂ ਐਡਰੈਸ ਇਹਦੇ ਵਿੱਚ ਪਾ ਦਾਂਗੇ। ਸੋ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।